Punjab Congress ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ੁਰੂ ਹੋਇਆ ਨਵਾਂ ਕਲੇਸ਼। ਆਪਣੇ ਹੀ ਪ੍ਰਧਾਨ ਦੇ ਖਿਲਾਫ ਦੇਖੋ ਕਿਵੇਂ MLA ਨੇ ਦੇ ਦਿੱਤਾ ਇੱਕ ਵੱਡਾ ਬਿਆਨ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਲਗਾਤਾਰ Punjab Congress ਦੇ ਵਿੱਚ ਅਕਸਰ ਹੀ ਕਲੇਸ਼ ਵੇਖਣ ਨੂੰ ਮਿਲਦਾ ਰਹਿੰਦਾ ਹੈ। 2022 ਦੀਆਂ ਚੋਣਾਂ ਸਮੇਂ ਵੀ ਇੱਕ ਦੂਸਰੇ ਦੇ ਖਿਲਾਫ Congress ਪਾਰਟੀ ਦੇ ਮੈਂਬਰਾਂ ਦੇ ਵੱਲੋਂ ਬਹੁਤ ਸਾਰੇ ਵਿਵਾਦਿਤ ਬਿਆਨ ਦਿੱਤੇ ਗਏ ਨੇ ਤੇ ਹੁਣ Congress ਪਾਰਟੀ ਦੇ ਪ੍ਰਧਾਨ ਦੇ ਖਿਲਾਫ Punjab ਦੇ ਇੱਕ MLA ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਗਿਆ। Punjab Congress ਦੇ ਪ੍ਰਧਾਨ RajaWarring, ਜਿਨ੍ਹਾਂ ਦੇ ਖਿਲਾਫ ਇਸ ਵੇਲੇ MLA SandeepJakhad ਬੋਲਦੇ ਹੋਏ ਨਜ਼ਰ ਆ ਰਹੇ ਨੇ। ਸੰਦੀਪ ਜਾਖੜ ਜੋ ਕਿ ਸੁਨੀਲ ਜਾਖੜ ਦੇ ਭਤੀਜੇ ਨੇ, ਜਿਹੜੇ ਕਿ ਇਸ ਵੇਲੇ ਆਪਣੇ ਚਾਚੇ ਦੇ ਹੱਕ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ। ਅਸਲ ਦੇ ਵਿੱਚ RajaWarring ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਉਸ ਟਵੀਟ ਦੇ ਵਿੱਚ ਉਹਨਾਂ ਨੇ ਜਿਹੜਾ ਸੁਨੀਲ ਜਾਖੜ ਨੂੰ ਲੈ ਕੇ ਇੱਕ ਵਿਵਾਦਿਤ ਗੱਲ ਆਖੀ, ਤੰਜ ਕੱਸਿਆ, ਜਿਸ ਕਾਰਨ ਹੁਣ ਸੰਦੀਪ ਜਾਖੜ ਇਸ ਦਾ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ RajaWarring ਦੇ ਵੱਲੋਂ ਕੀ ਲਿਖਿਆ ਗਿਆ ਸੀ ਉਸ ਟਵੀਟ ਦੇ ਵਿੱਚ, ਕੀ ਤੰਜ ਕੱਸਿਆ ਗਿਆ ਸੀ, ਤੇ ਤੁਹਾਨੂੰ ਦੱਸਦੇ ਹਾਂ। RajaWarring ਨੇ ਆਪਣੇ ਟਵੀਟ ਦੇ ਵਿੱਚ ਇਹ ਗੱਲ ਲਿਖੀ ਕਿ ਅਸਲੀ ਚੌਧਰੀ ਜੀ ਸੁਨੀਲ ਜਾਖੜ ਜੀ, ਰੈਸਲਰਾਂ ਦੇ ਹੱਕ ਦੇ ਵਿੱਚ ਖੜੋ, ਆਸ ਹੈ ਕਿ ਬੀਜੇਪੀ ਦੇ ਵਿੱਚ ਹੁਣ ਤੁਹਾਡਾ ਦਮ ਨਹੀਂ ਘੁੱਟ ਰਿਹਾ ਹੋਵੇਗਾ। ਜਦ ਇਹ ਵਿਵਾਦਿਤ ਬਿਆਨ ਦਿੱਤਾ ਗਿਆ RajaWarring ਦੇ ਵੱਲੋਂ ਤੇ ਉਸ ਤੋਂ ਬਾਅਦ ਕਹੀਏ ਤਾਂ ਸੰਦੀਪ ਜਾਖੜ ਜੋ ਕਿ ਸੁਨੀਲ ਜਾਖੜ ਦੇ ਭਤੀਜੇ ਨੇ, ਉਹਨਾਂ ਦੇ ਵੱਲੋਂ RajaWarring ਦੇ ਖਿਲਾਫ ਇੱਕ ਅਜਿਹੀ ਗੱਲ ਕਹੀ ਗਈ, ਵਿਵਾਦਿਤ ਬਿਆਨ ਦੇ ਦਿੱਤਾ ਗਿਆ ਕਿ ਹੁਣ ਇੱਕ ਵਾਰ ਫਿਰ ਤੋਂ Congress ਪਾਰਟੀ ਦੇ ਵਿੱਚ ਨਵਾਂ ਕਲੇਸ਼ ਸ਼ੁਰੂ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਅਸਲ ਦੇ ਵਿੱਚ ਜਿਹੜੇ ਸੰਦੀਪ ਜਾਖੜ ਨੇ, ਉਹਨਾਂ ਨੇ RajaWarring ਨੂੰ ਲੈ ਕੇ ਇਹ ਗੱਲ ਆਖੀ ਹੈ, ਕਿਹਾ ਹੈ ਕਿ ਸਰਕਾਰ ਦੇ ਨਾਲ ਸਮਝੌਤਾ ਹੋਇਆ ਹੈ, ਕਿ Congress ਪਾਰਟੀ ਦੇ ਪ੍ਰਧਾਨ ਦਾ Punjab ਦੀ ਸਰਕਾਰ ਦੇ ਨਾਲ ਸਮਝੌਤਾ ਹੋਇਆ ਹੈ। ਇਹ ਇਲਜ਼ਾਮ ਲਗਾ ਦਿੱਤਾ ਗਿਆ ਆਪਣੀ ਹੀ ਪਾਰਟੀ ਦੇ ਪ੍ਰਧਾਨ ਤੇ। ਹੁਣ ਲਗਾਤਾਰ ਇਹ ਵਿਵਾਦਿਤ ਬਿਆਨ ਜੋ ਦਿੱਤੇ ਗਏ ਨੇ, ਇਸ ਦੇ ਉੱਤੇ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੁੰਦੇ ਹੋਏ ਇਹ ਦੋਵੇਂ ਜਾਣੇ ਨਜ਼ਰ ਤੇ ਜ਼ਰੂਰ ਆਉਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਪੂਰੇ ਮਾਮਲੇ ਤੇ ਕੀ ਨਵੀਂ ਖਬਰ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਨਵੀਆਂ ਅਪਡੇਟਸ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਤੁਸੀਂ ਸਾਡੇ ਚੈਨਲ Live Punjabi TV ਦੇ ਨਾਲ ਜੁੜੇ ਰਹੋ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.